ਫਾਜ਼ਿਲਕਾ ਦੇ ਵਿੱਚ ਇੱਕ ਖੌਫਨਾਕ ਵਾਰਦਾਤ ਦੇਖਣ ਨੂੰ ਮਿਲੀ ਹੈ, ਜਿੱਥੇ ਭਰਾ ਦੇ ਵੱਲੋਂ ਭਰਾ ਦੀ ਹੀ ਜਾਨ ਲੈ ਲਈ ਗਈ ਅਤੇ ਉਸ ਤੋਂ ਬਾਅਦ ਇਸ ਮਰੇ ਹੋਏ ਆਪਣੇ ਵੱਡੇ ਭਰਾ ਦੀ ਫੋਟੋ ਆਪਣੀ ਭੈਣ ਕੋਮਲ ਨੂੰ ਭੇਜ ਦਿੱਤੀ ਗਈ। 19 ਸਾਲਾ ਕੋਮਲ ਨੂੰ ਫੋਟੋ ਭੇਜਣ ਤੋਂ ਬਾਅਦ ਭਰਾ ਆਖਦਾ ਹੈ ਕਿ ਇਹ ਰਿਹਾ ਸਬੂਤ, ਦੇਖ ਲੈ ਕਿ ਮੈਂ ਆਪਣੇ ਹੀ ਵੱਡੇ ਭਰਾ ਨੂੰ ਖਤਮ ਕਰ ਦਿੱਤਾ। ਇਸ ਦੇ ਪਿੱਛੇ ਦਾ ਕਾਰਨ ਹੋਰ ਕੁਝ ਨਹੀਂ ਸਗੋਂ ਇੱਕ ਕੁੜੀ ਦੱਸੀ ਜਾ ਰਹੀ ਹੈ, ਜਿਸ ਦੇ ਨਾਲ ਇਹ ਦੋਵੇਂ ਭਰਾ ਗੱਲਬਾਤ ਕਰਦੇ ਹੁੰਦੇ ਸੀ। ਪੀੜਤ ਪਰਿਵਾਰ ਨੇ ਦੱਸਿਆ ਕਿ ਇੱਕ ਕੁੜੀ ਦੋਵਾਂ ਭਰਾਵਾਂ ਦੇ ਸੰਪਰਕ ਦੇ ਵਿੱਚ ਸੀ ਅਤੇ ਦੋਵਾਂ ਭਰਾਵਾਂ ਦਾ ਝਗੜਾ ਉਸ ਕੁੜੀ ਦੇ ਕਰਕੇ ਹੀ ਚੱਲ ਰਿਹਾ ਸੀ। ਫਾਜ਼ਿਲਕਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ, ਜਿੱਥੇ ਸਕੇ ਭਰਾ ਦੇ ਵੱਲੋਂ ਆਪਣੇ ਹੀ ਭਰਾ ਦੀ ਜਾਨ ਲਈ ਗਈ ਹੈ। ਭਰਾ ਨੇ ਖੌਫਨਾਕ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਸ ਦੀ ਫੋਟੋ ਖਿੱਚੀ ਅਤੇ ਆਪਣੀ ਭੈਣ ਨੂੰ ਭੇਜ ਦਿੱਤੀ ਸੀ। ਇਸ ਤੋਂ ਬਾਅਦ ਇਹ ਪੂਰਾ ਮਾਹੌਲ ਗਰਮਾ ਗਿਆ। ਸਹਿਮ ਦਾ ਮਾਹੌਲ ਪਰਿਵਾਰ ਦੇ ਵਿੱਚ ਬਣ ਚੁੱਕਿਆ ਸੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਹੁਣ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਰੱਖੜੀ ਤੋਂ ਇੱਕ ਦਿਨ ਪਹਿਲਾਂ ਹੀ ਐਤਵਾਰ ਦਾ ਉਹ ਦਿਨ ਜਦੋਂ ਛੋਟੇ ਭਰਾ ਨੇ ਵੱਡੇ ਭਰਾ ਦੀ ਜਾਨ ਲਈ। ਘਟਨਾ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚੀ, ਫੋਰੈਂਸਿਕ ਟੀਮ ਨੂੰ ਵੀ ਬੁਲਾਇਆ ਗਿਆ ਅਤੇ ਮ੍ਰਿਤਕ ਦੇਹ ਨੂੰ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ। ਫਾਜ਼ਿਲਕਾ ਦੀ ਭੈਰੋ ਕਲੋਨੀ ਦੀ ਇਹ ਘਟਨਾ, ਜਿੱਥੇ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਕੁੜੀ ਨੂੰ ਲੈ ਕੇ ਦੋਵੇਂ ਭਰਾਵਾਂ ਦੇ ਵਿੱਚ ਝਗੜਾ ਚੱਲ ਰਿਹਾ ਸੀ, ਜਿਸ ਦੇ ਕਾਰਨ ਇੱਕ ਭਰਾ ਨੇ ਦੂਸਰੇ ਭਰਾ ਨੂੰ ਖਤਮ ਕਰ ਦਿੱਤਾ। ਪੀੜਤ ਪਰਿਵਾਰ ਨੇ ਦੱਸਿਆ ਕਿ ਇੱਕੋ ਕੁੜੀ ਦੋਵੇਂ ਭਰਾਵਾਂ ਦੇ ਸੰਪਰਕ ਦੇ ਵਿੱਚ ਸੀ ਅਤੇ ਸ਼ਰਾਬ ਦੇ ਨਸ਼ੇ ਦੇ ਵਿੱਚ ਬੀਤੀ ਰਾਤ ਨੂੰ ਦੋਹਾਂ ਦੇ ਵਿਚਾਲੇ ਲੜਾਈ ਹੋਈ ਅਤੇ ਉਸ ਤੋਂ ਬਾਅਦ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਵਿੱਚ ਇੱਕ ਭਰਾ ਦਾ ਨਾਮ ਸ਼ਿਵਾ ਤੇ ਦੂਸਰੇ ਦਾ ਅਜੇ ਦੱਸਿਆ ਜਾ ਰਿਹਾ ਹੈ। ਅਜੇ ਨੇ ਆਪਣੇ ਭਰਾ ਸ਼ਿਵਾ ਨੂੰ ਖਤਮ ਕੀਤਾ। ਭੈਣ ਕੋਮਲ, ਜੋ ਕਿ 19 ਸਾਲ ਦੀ ਹੈ, ਲੁਧਿਆਣੇ ਦੇ ਵਿੱਚ ਕੰਮ ਕਰਦੀ ਹੈ, ਉਸ ਨੂੰ ਫੋਟੋ ਭੇਜੀ ਅਤੇ ਇਸ ਸੰਬੰਧੀ ਹੁਣ ਪੁਲਿਸ ਵੀ ਜਾਂਚ ਪੜਤਾਲ ਕਰ ਰਹੀ ਹੈ। ਫਿਲਹਾਲ ਇਸ ਬਾਬਤ ਹੋਰ ਕਿਹੜੀ ਜਾਣਕਾਰੀ ਪਰਿਵਾਰਕ ਮੈਂਬਰ ਦੇ ਰਹੇ ਨੇ, ਜਾਣਦੇ।
ਲੜਾਈ ਹੋਈ ਇਹਨਾਂ ਦੀ।
ਕਦੋਂ ਹੋਈ ਜੀ?
ਇਹ ਰਾਤੀ ਹੋਈ ਹੈ। ਨਾਲ ਮੁੰਡੇ ਤਾਂ ਹੋਰ ਵੀ ਹੈਗੇ ਸੀ, ਕੱਲਾ ਮੁੰਡਾ ਨਹੀਂ ਹੈਗਾ ਸੀ। ਬਸ ਮਾਰ ਮੂਰ ਕੇ ਇਹਨਾਂ ਨੇ ਕਿਹਾ ਸਾਡੇ ਕੋਲ ਕਤਲ ਹੋ ਗਿਆ। ਇਹ ਨਹੀਂ ਪਤਾ ਕੀ ਮਾਰਿਆ, ਕੀ ਨਹੀਂ ਮਾਰਿਆ, ਸਾਨੂੰ ਕੁਝ ਨਹੀਂ ਪਤਾ।
ਲੜਾਈ ਕਿਸ ਗੱਲ ਤੋਂ ਹੋਈ ਹੈ?
ਕੁੜੀ ਦੇ ਪਿੱਛੇ ਹੋਈ ਹੈ। ਕੁੜੀ ਇਹਦੇ ਨਾਲ ਗੱਲ ਕਰਦੀ ਸੀ, ਉਹੀ ਨਿੱਕੇ ਮੁੰਡੇ ਨਾਲ ਗੱਲ ਕਰਦੀ ਜਿਹੜਾ ਮਾਰ ਕੇ ਭੱਜਿਆ। ਉਹਦੇ ਨਾਲ ਹੀ ਲੜਾਈ ਹੋਈ, ਉਹਦੇ ਨਾਲ ਹੀ ਉਹਨੂੰ ਮਾਰ ਕੇ ਗਿਆ। ਬੜੇ ਮੁੰਡੇ ਨਾਲ ਲੜਾਈ ਸੀ, ਹੋਰ ਕੁਝ ਨਹੀਂ ਸਰ ਸਾਨੂੰ ਪਤਾ।
ਬਾਈ ਚਾਂਸਲੀ ਹੋਇਆ because ਮੇਰਾ ਜਿਹੜਾ ਵੱਡਾ ਬ੍ਰਦਰ ਸੀਗਾ, ਉਹ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ ਉਹਨੇ। ਮੇਰੇ ਛੋਟੇ ਬ੍ਰਦਰ ਨਾਲ ਆਰਗੂਮੈਂਟ ਕਰਦਾ ਪਿਆ ਸੀ। ਇਹ ਇੱਕ ਗਲਤਫਹਿਮੀ ਦਾ ਹਿੱਸਾ ਹੀ ਹੈ, ਸਾਰਾ ਕੁਝ ਗਲਤਫਹਿਮੀ ਦਾ ਹੀ ਹਿੱਸਾ ਹੈ। ਬਾਈ ਚਾਂਸਲੀ ਹੋਇਆ ਸਾਰਾ ਕੁਝ। ਇਹ ਗੱਲ ਵੀ ਮਤਲਬ ਬਹੁਤ ਮਤਲਬ ਕੋਸ਼ਿਸ਼ ਕੀਤੀ ਉਹਨੇ ਵੀ ਹਾਂ ਵੀ ਨਾ ਹੋਵੇ, ਪਰ ਬਾਈ ਚਾਂਸਲੀ ਹੋਇਆ।
ਇਸ਼ੂ ਕ੍ਰੀਏਟ ਕਿਉਂ ਹੋਇਆ ਜੀ ਇਹ, ਕਿਸ ਵਾਸਤੇ?
ਇਸ਼ੂ ਕ੍ਰੀਏਟ ਕੁੜੀ ਕਰਕੇ ਹੀ ਹੋਇਆ। ਉਹਨਾਂ ਨੂੰ ਲੱਗਿਆ ਵੀ ਹਾਂ ਵੀ ਇਹਦਾ ਰਿਲੇਸ਼ਨ ਜਿਹੜਾ ਹੈਗਾ ਅਦਰ ਮੇਰੇ ਬ੍ਰਦਰ ਨਾਲ ਵੀ ਚੱਲਦਾ ਪਿਆ, ਛੋਟੇ ਬ੍ਰਦਰ ਨਾਲ। ਤੇ ਉਹ ਕੁੜੀ ਜਿਹੜੀ ਹੈਗੀ ਸੀਗੀ, ਉਹ ਵੀ ਇਹ ਚਾਹੁੰਦੀ ਸੀ, ਮੇਰੇ ਛੋਟੇ ਬ੍ਰਦਰ ਨੂੰ ਲਾਈਕ ਕਰਦੀ ਸੀਗੀ। ਬਈ ਬ੍ਰਦਰ ਵੱਲੋਂ ਇਹ ਕੁਛ ਹੈਗਾ ਨਹੀਂ ਸੀ। ਉਹਨੇ ਬਹੁਤ ਜ਼ਿਆਦਾ ਸਮਝਾਇਆ, ਪਰ ਉਹਦੇ ਇਹ ਸੀਗਾ ਵੀ ਉਹ ਕੁੜੀ ਮੈਨੂੰ ਛੱਡ ਕੇ ਚਲੀ ਜਾਊਗੀ। ਬਸ ਇਹ ਕੁੜੀ ਦਾ ਹੀ ਮੈਟਰ ਹੈ ਜ਼ਿਆਦਾਤਰ ਤਾਂ।
ਇਹ ਕਹਿੰਦੇ ਕੋਈ ਸ਼ਰਾਬ ਵੀ ਨਸ਼ਾ ਬਣਿਆ ਦਾ ਕਾਰਨ?
ਹਾਂਜੀ, ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਹੋਈ ਸੀ, 3 ਦਿਨਾਂ ਤੋਂ ਸ਼ਰਾਬ ਪੀਂਦਾ ਪਿਆ ਸੀ, ਮੈਂਟਲੀ ਡਿਸਟਰਬ ਹੋਇਆ ਪਿਆ ਸੀ, ਹਾਰਟਲੀ ਬ੍ਰੋਕ ਹੋਇਆ ਪਿਆ ਸੀ। ਉਹਨੇ ਉਹਨੂੰ ਕੁੜੀ ਨੂੰ ਬਹੁਤ ਜ਼ਿਆਦਾ ਮੈਸੇਜ ਕੀਤੇ, ਕਾਲ ਕੀਤੀਆਂ ਵੀ ਹਾਂ ਵੀ ਤੂੰ ਮੇਰੇ ਨਾਲ ਗੱਲ ਕਰ ਲੈ, ਨਹੀਂ ਤਾਂ ਮੈਂ ਮਰ ਜਾਵਾਂਗਾ, ਇਹ ਫਲਾਣਾ ਢਿਮਕਾਣਾ, ਬਟ ਉਹਨੇ ਨਹੀਂ ਆਇਆ। ਤੇ ਇਹਨਾਂ ਦੋਵਾਂ ਦੀ ਮਤਲਬ ਗੱਲਬਾਤ ਹੋਈ ਸੀ ਪਹਿਲਾਂ ਥੋੜੀ ਜੀ, ਦੋਵੇਂ ਬ੍ਰਦਰ ਸੀ, ਗੱਲਬਾਤ ਹੋਈ ਸੀ ਕਿ ਹਾਂ ਵੀ ਪਿਆਰ ਨਾਲ ਸਮਝਾਉਣ ਦੀ, ਤੇ ਇਹਨਾਂ ਨੇ ਪਿਆਰ ਨਾਲ ਗੱਲ ਕੀਤੀ ਵੀ, ਪਰ ਉਹ ਪਿਆਰ ਦੀ ਥੋੜੀ ਥੋੜੀ ਜ਼ਿਆਦਾ ਤਕਰਾਰ ਹੋ ਗਈ, ਉਹੀ ਇਹ ਧੱਕਾ ਮੁੱਕੀ ਹੋ ਗਈ ਤੇ ਬਾਈ ਐਕਸੀਡੈਂਟ।
ਕਿਹਾ ਜਾ ਰਿਹਾ ਕਿ ਜਦੋਂ ਕਤਲ ਕੀਤਾ ਗਿਆ ਉਦੋਂ ਤੁਹਾਡੇ ਨਾਲ ਗੱਲ ਵੀ ਹੋਈ ਸੀ ਭਰਾ ਦੀ?
ਹਾਂਜੀ, ਮੇਰੇ ਨਾਲ ਗੱਲ ਹੋਈ ਸੀ, ਕਿਉਂਕਿ ਉਹ ਇੱਕਦਮ ਘਬਰਾ ਗਿਆ ਸੀ ਛੋਟਾ ਵਾਲਾ ਬ੍ਰਦਰ ਵੀ ਹਾਂ ਵੀ ਬ੍ਰਦਰ ਨੂੰ ਵੀ ਹੋਸ਼ ਨਹੀਂ ਆ ਰਿਹਾ, ਪਤਾ ਨਹੀਂ ਕੀ ਹੋ ਗਿਆ। ਮੇਰੇ ਨਾਲ ਗੱਲ ਕੀਤੀ ਉਹਨੇ ਤੇ ਮੈਨੂੰ ਲੱਗਿਆ ਇਹ ਮਜ਼ਾਕ ਕਰਦੇ ਪਏ ਨੇ। ਇਹਨਾਂ ਨੇ ਮੈਨੂੰ ਫੋਟੋ ਵਗੈਰਾ ਭੇਜੀ ਤੇ ਅਸੀਂ ਉਸੀ ਇੰਸਟੈਂਟ ਦੇ ਵਿੱਚ ਉਸੀ ਬਾਈ ਚਾਂਸ ਕਿ ਅਸੀਂ ਆਏ ਆ, ਉਸੀ ਟਾਈਮ ਹੀ ਵੇਖਿਆ ਤੇ ਇਹ ਸੀਨ ਕ੍ਰੀਏਟ ਹੋਇਆ ਪਿਆ ਸੀ।
ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਰਹਿੰਦੀ ਤਾਂ ਇੱਥੇ ਹੀ ਹਾਂ ਫਾਜ਼ਿਲਕਾ 'ਚ, ਬਟ ਮੈਂ ਜੋਬ ਲੁਧਿਆਣੇ ਕਰਦੀ।
ਕਿੱਥੇ ਕਰਦੇ ਹੋ?
ਲੁਧਿਆਣੇ।
ਕਿਸ ਤਰ੍ਹਾਂ ਦੇਖਦੇ ਹੋ ਇੱਕ ਰੱਖੜੀ ਦੇ ਤਿਉਹਾਰ ਤੇ ਇਸ ਤਰ੍ਹਾਂ ਭਾਈ ਦੇ ਚਲਾ ਜਾਣਾ?
ਬਹੁਤ ਬਹੁਤ ਜ਼ਿਆਦਾ ਫੀਲ ਹੋ ਰਿਹਾ ਹੈ, ਕੁਝ ਕਹਿ ਨਹੀਂ ਸਕਦੇ, ਪਰ ਹੁਣ ਇਹਦੇ ਲਈ ਮੇਰੇ ਕੋਲ ਕੁਝ ਵਰਡ ਨਹੀਂ ਹੈਗੇ। ਬਹੁਤ ਜ਼ਿਆਦਾ ਇਮੋਸ਼ਨਲ ਹੋਏ ਪਈ ਹਾਂ, ਬਹੁਤ ਜ਼ਿਆਦਾ, ਕਿਉਂਕਿ ਸੁਬਾਹ ਦੇ ਭੁਗਦੇ ਫਿਰਦੇ ਹਾਂ ਅਸੀਂ, ਹਾਲੇ ਤੱਕ ਉਹਨਾਂ ਦੀ ਪੋਸਟਮਾਰਟਮ ਰਿਪੋਰਟ ਨਹੀਂ ਆਈ। ਸੁਬਾਹ ਦੇ ਕਰਦੇ ਪਏ ਹਾਂ, ਸ਼ਾਮ ਹੋਣ ਨੂੰ ਆ ਗਈ, ਹਾਲੇ ਤੱਕ ਸਾਡੀ ਰਿਪੋਰਟ ਨਹੀਂ ਆਈ, ਅਸੀਂ ਅੰਤਿਮ ਸੰਸਕਾਰ ਤੱਕ ਨਹੀਂ ਕੀਤਾ। ਰਾਤ ਦੀ ਬੇਕਦਰੀ ਹੋਈ ਉਹਦੀ।
ਜਿਹੜਾ ਮਰਨ ਵਾਲਾ ਸੀ ਉਹਦਾ ਕੀ ਨਾਮ ਸੀ?
ਉਹਦਾ ਨਾਮ ਸ਼ਿਵਮ ਸੀ।
ਤੇ ਜਿਹਨੇ ਮਾਰਿਆ ਉਹ ਕੌਣ ਸੀ?
ਅਜੇ ਸੀ।
ਅੱਛਾ, ਛੋਟਾ ਕਿਹੜਾ ਸੀਗਾ?
ਅਜੇ ਛੋਟਾ ਸੀ, ਸ਼ਿਵਮ ਵੱਡਾ ਸੀ।
ਛੋਟੇ ਨੇ ਮਤਲਬ ਕਿ ਵੱਡੇ ਨੂੰ ਮਾਰਿਆ?
ਹਾਂਜੀ।
ਕਾਰਨ ਲੜਕੀ ਬਣੀ?
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ ਜਾਂ ਕਿਸ ਤਰ੍ਹਾਂ ਦੇਖਦੇ ਹੋ?
ਬਸ ਜੋ ਹੋਇਆ ਸੀ ਬਾਈ ਚਾਂਸਲੀ, ਹੁਣ ਦੋਵੇਂ ਬ੍ਰਦਰ ਸੀਗੇ, ਇਨਸਾਫ ਤਾਂ ਹੋਵੇਗਾ ਹੀ। ਹੁਣ ਇਹ ਤਾਂ ਹੈ ਨਹੀਂ ਐਵੇਂ ਹੀ ਹੋ ਜਾਵੇ, ਪਰ ਕੋਈ ਗੱਲ ਨਹੀਂ, ਵੇਖਦੇ ਹਾਂ ਹੁਣ ਕੀ ਬਣਦਾ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਹੈਗੇ ਹਾਂ।
ਦੋ ਭਰਾ ਸੀ ਤੇ
ਹਾਂਜੀ, ਤਿੰਨ ਬ੍ਰਦਰ ਹੈਗੇ ਨੇ, ਇੱਕ ਮੈਂ।
ਅੱਜ ਮੈਨੂੰ ਤਕਰੀਬਨ ਦੁਪਹਿਰ ਦੇ 2:30-3 ਵਜੇ ਮੈਨੂੰ ਫੋਨ ਆਇਆ ਸਦਰ ਐਸਐਚਓ ਲੇਖਰਾਜ ਜੀ ਦਾ। ਕਹਿੰਦਾ ਵੀ ਇੱਕ ਜਿਹੜੀ ਇੱਕ ਡੈੱਡ ਬੋਡੀ ਹੈਗੀ ਹੈ, ਜਿਹਦਾ ਸੰਸਕਾਰ ਤੁਹਾਡੀ ਸ਼ਿਵ ਸੈਨਾ ਵੱਲੋਂ ਕਰਾਉਣਾ ਹੈਗਾ ਸੰਸਥਾ। ਤੇ ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ, ਕਰ ਦਿੰਦੇ ਹਾਂ। ਜਦੋਂ ਪਤਾ ਲੱਗਿਆ ਵੀ ਜਿਹੜਾ ਇੱਕ ਰਾਤ ਨੂੰ ਕੋਈ ਮਰਡਰ ਹੋਇਆ ਸੀਗਾ ਹੱਡਾ ਰੋੜੀ ਦੇ ਕੋਲ, ਉਹ ਹੈਗਾ ਸੀ ਗਰੀਬ ਪਰਿਵਾਰ ਦਾ ਬੰਦਾ ਸੀ। ਤੇ ਸਭ ਤੋਂ ਮੰਦਭਾਗੀ ਜਿਹੜੀ ਖਬਰ ਹੈਗੀ ਹੈ ਫਾਜ਼ਿਲਕਾ, ਕਿਉਂਕਿ ਅੱਜ ਤਿਉਹਾਰ ਦਾ ਦਿਨ ਹੈ, ਰਕਸ਼ਾ ਬੰਧਨ ਹੈ, ਤੇ ਜਿਹੜਾ ਭਰਾ ਨੇ ਭਰਾ ਨੂੰ ਜਿਹੜਾ ਹੈਗਾ ਕਤਲ ਕਰ ਦਿੱਤਾ ਹੈ। ਜਦੋਂ ਮੈਨੂੰ ਪਤਾ ਲੱਗਿਆ ਤਾਂ ਬਹੁਤ ਮਾੜੀ ਗੱਲ ਹੈ ਜੇ ਨਸ਼ੇ ਦੀ ਹਾਲਤ ਦੇ ਵਿੱਚ ਦੇਖ ਲਓ ਵੀ ਇੱਕ ਭਰਾ ਨੇ ਭਰਾ ਦਾ ਕਤਲ ਕਰਤਾ। ਹਜੇ ਗੱਲ ਦਾ ਨਹੀਂ ਪਤਾ ਲੱਗਿਆ ਕਿਸ ਵਾਸਤੇ ਕੀਤਾ, ਪਰ ਬਹੁਤ ਮਾੜੀ ਗੱਲ ਹੈ ਜੀ, ਜਿਹੜਾ ਨਸ਼ੇ ਦੀ ਹਾਲਤ ਦੇ ਵਿੱਚ ਇੱਕ ਭਰਾ ਨੇ ਭਰਾ ਦਾ ਕਤਲ ਕਰਤਾ ਹੈ। ਤਾਂ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਨਸ਼ੇ ਤੋਂ ਦੂਰ ਹੋ ਤਾਂ ਕਿ ਰਿਸ਼ਤੇਦਾਰੀ ਦੇ ਵੀ ਆਪਦਾ ਸੈੱਟ ਰਹੇ ਸਾਰਾ ਕੁਝ। ਤੇ ਜਦੋਂ ਸਾਨੂੰ ਇਸ ਤਰ੍ਹਾਂ ਦਾ ਪਤਾ ਲੱਗਿਆ ਤੇ ਅਸੀਂ ਅੱਜ ਟੀਮ ਦੇ ਵੱਲੋਂ, ਫਾਜ਼ਿਲਕਾ ਵਾਰ ਮੈਮੋਰੀਅਲ ਸ਼ਿਵ ਸੈਨਾ ਵੱਲੋਂ ਅਸੀਂ ਅੱਜ ਜਿਹੜਾ ਉਹਦਾ ਸੰਸਕਾਰ ਕਰਵਾਇਆ ਸਾਡੇ ਇੱਧਰੋਂ, ਕਿਉਂਕਿ ਇਹਨਾਂ ਦੇ ਕੋਲ ਜਿਹੜਾ ਸੰਸਕਾਰ ਵਾਸਤੇ ਪੈਸੇ ਹੈਗੇ ਨਹੀਂ ਸੀ, ਗਰੀਬ ਘਰ ਸੀਗਾ ਜਿਹੜਾ ਹੱਡਾ ਰੋੜੀ 'ਚ ਰਹਿੰਦੇ ਸੀਗੇ। ਤੇ ਸਾਡੀ ਟੀਮ ਵੱਲੋਂ ਜਿਹੜਾ ਸੰਸਕਾਰ ਅੱਗੇ ਵੀ ਕਰਵਾਇਆ ਜਾਂਦਾ, ਕੋਈ ਲਾਵਾਰਿਸ ਹੋ ਗਿਆ, ਜਿਹਦੇ ਕੋਲ ਪੈਸੇ ਨਹੀਂ ਹੁੰਦੇ ਹੈ, ਉਵੇਂ ਵੀ ਸੰਸਕਾਰ ਕਰਾਇਆ ਜਾਂਦਾ ਹੈ। ਤੇ
ਇਹਦੇ ਵਿੱਚ ਜਿਹੜੇ ਆਪਣੇ ਸਾਹਮਣੇ ਬਿਆਨ ਆਏ ਹੈਗੇ ਨੇ, ਉਹ ਹੈਗੇ ਨੇ ਦਰਸ਼ਨ ਕਸ਼ਯਪ, ਜਿਨ੍ਹਾਂ ਨੇ ਬਿਆਨ ਦਿੱਤੇ ਨੇ। ਇਹਨਾਂ ਦੇ ਤਿੰਨ ਲੜਕੇ ਹੈਗੇ ਨੇ, ਜਿਹੜੇ ਦੋ ਛੋਟੇ ਹੈਗੇ ਨੇ ਅਜੇ ਔਰ ਸ਼ਿਵਾ। ਇਹਨਾਂ ਦੇ ਵਿੱਚ ਰਾਤ ਲੜਾਈ ਹੋਈ ਸੀਗੀ। ਦੌਰਾਨੇ ਲੜਾਈ ਜਿਹੜਾ ਸ਼ਿਵਾ ਹੈਗਾ ਉਹਦੀ ਡੈਥ ਹੋਈ ਸੀ।
ਕਿਸ ਕਰਕੇ ਲੜਾਈ ਹੋਈ ਸੀ?
ਲੜਾਈ ਪਿੱਛੇ ਅਜੇ ਕੋਈ ਸਪਸ਼ਟ ਕਾਰਨ ਨਹੀਂ ਸਾਹਮਣੇ ਆਏ ਹੈਗੇ। ਜਿੱਦਾਂ ਦਾਰੂ ਦੇ ਲੋਰ ਵਿੱਚ ਇਹ ਕੰਮ ਹੋਇਆ ਹੈਗਾ। ਇਹ ਕਤਲ ਵੀ ਕਹਿ ਸਕਦੇ ਹਾਂ ਜਾਂ ਆਪਸੀ ਜਿਹੜਾ ਦੋਵੇਂ ਭਰਾ ਇੱਕੇ ਪਰਿਵਾਰ ਦੇ ਵਿੱਚ ਰਹਿੰਦੇ ਸੀਗੇ, ਉਹਨਾਂ 'ਚ ਦਾਰੂ ਪੀ ਕੇ ਜਿਹੜਾ ਝਗੜਾ ਹੋਇਆ ਸੀਗਾ, ਦੌਰਾਨੇ ਝਗੜੇ ਮੌਤ ਹੋਈ। ਮਰਨ ਵਾਲੇ ਦਾ ਨਾਮ ਸ਼ਿਵਾ ਔਰ ਮਾਰਨ ਵਾਲੇ ਦਾ ਨਾਮ ਅਜੇ, ਦੋਵੇਂ ਸਕੇ ਭਰਾ। ਜਿਨ੍ਹਾਂ ਦੀ ਡੈਥ ਹੋਈ ਹੈ ਉਹ ਕਰੀਬ 23 ਕੁ ਸਾਲਾਂ ਦੀ ਉਮਰ ਹੈ। ਔਰ ਜਿਹੜਾ ਇਹਦੇ ਵਿੱਚ ਦੋਸ਼ੀ ਬਣਿਆ ਹੈਗਾ ਅਜੇ, ਉਹਦੀ ਕਰੀਬ 19 ਤੋਂ 20 ਸਾਲ ਉਮਰ ਹੈ। ਮੌਕੇ ਤੇ ਜਿੰਨੇ ਵੀ ਸਬੂਤ ਹੁੰਦੇ ਨੇ ਉਹ ਇਕੱਠੇ ਕਰਨਾ ਫੋਰੈਂਸਿਕ ਸਾਇੰਸ ਟੀਮ ਦਾ ਕੰਮ ਹੁੰਦਾ ਹੈ। ਉਹਨਾਂ ਦੀ ਹੈਲਪ ਦੇ ਨਾਲ ਅਸੀਂ ਉਹ ਇਕੱਠੇ ਕੀਤੇ ਹੈਗੇ। ਇਹ ਫਿਲਹਾਲ ਪੈਰੋ ਬਸਤੀ ਰਹਿੰਦੇ ਹੈਗੇ। ਇਹ ਘਟਨਾ ਰਾਤ ਦੀ, ਜਿਵੇਂ ਵੀ ਸਾਨੂੰ ਸਵੇਰੇ ਪਤਾ ਲੱਗੇ ਮੌਕੇ ਤੇ ਪਹੁੰਚੇ ਹੈਗੇ।
ਕੀ ਕਾਰਵਾਈ ਕੀ ਕੀਤੀ ਗਈ ਪੁਲਿਸ ਵੱਲੋਂ?
ਕਾਰਵਾਈ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਦੋਸ਼ੀ ਫਿਲਹਾਲ ਰਾਤ ਹੀ ਕਿਤੇ ਫਰਾਰ ਹੋ ਗਿਆ ਸੀਗਾ, ਉਹਦੀ ਭਾਲ ਜਾਰੀ ਹੈ। 105 BNS ਨਵੀਂ ਜਿਹੜੀ ਧਾਰਾ ਲੱਗੀ, ਜਿਹੜੀ ਪੁਰਾਣੇ ਦੇ ਮੁਤਾਬਕ 304, ਪੋਸਟਮਾਰਟਮ ਕਰਵਾ ਦਿੱਤਾ ਗਿਆ।